ਅੱਜ ਆਪਾਂ ਖੜ੍ਹੇ ਹਾਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਅਤੇ ਛੇਵੀਂ ਭਗਤਾ ਭਾਈ ਕਾ ਭੂਤਾਂ ਵਾਲੇ ਖੂਹ 'ਤੇ। ਆਹ ਦੇਖੋ, ਆਹ ਹਵਾਲੇ ਦਿੱਤੇ ਗਏ ਆ ਕਿ ਕਿਹੜੇ ਕਿਹੜੇ ਸਿੱਖ ਇਤਿਹਾਸਕ ਗ੍ਰੰਥ ਵਿੱਚ ਹਵਾਲਾ ਮਿਲਦਾ ਇਸ ਭੂਤਾਂ ਵਾਲੇ ਖੂਹ ਦਾ, ਤੇ ਇੱਥੇ ਇਤਿਹਾਸ ਲਿਖਿਆ ਹੋਇਆ ਜੋ ਇੱਧਰੋਂ ਇੱਧਰੋਂ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਦੇਖ ਸਕਦੇ ਹੋ ਜ਼ਿਆਦਾ ਜਾਣਕਾਰੀ। ਆਹ ਇਸ ਪ੍ਰਕਾਰ ਇੱਥੇ ਤਸਵੀਰਾਂ ਛਪੀਆਂ ਹੋਈਆਂ ਨੇ।
ਵੀਡੀਓ ਦੇ ਕੋਲ ਲੈ ਲਾਂਗੇ ਤਾਂ ਹੀ ਤੁਹਾਨੂੰ ਕਿਹਾ ਕੱਲਾ ਤੂੰ ਹੀ ਬਣਾ ਲੈ, ਕੀ ਬਣਾ ਲੈ, ਬੱਲੇ ਬੱਲੇ।
ਦੇਖੋ ਜੀ,
ਇੱਕ ਤਾਂ ਕਹਿੰਦੇ ਨਾ ਪਾਣੀ ਪਾਣੀ ਨਿਕਲਦਾ ਪਿਆ।
ਮੈਂ ਤੁਹਾਨੂੰ ਵਿੱਚ ਜਾ ਕੇ ਦਿਖਾਉਣਾ ਹੁਣ।
ਹੈ ਨਹੀਂ ਜਗ੍ਹਾ ਹੋਰ ਕਿਤੋਂ ਦੀ,
ਇਹੀ ਜਗ੍ਹਾ ਕੱਲੀ।
ਉਹ ਦੇਖੋ, ਵਿੱਚੋਂ ਪਾਣੀ ਵੀ ਹੈ,
ਮੱਛੀ ਮੋਟਰ ਵੀ ਪਾਈ ਵੀ ਆ ਇਹਦੇ ਵਿੱਚ।
ਅੰਦਰ
ਦੇਖੋ
ਕੀ ਹੈ,
ਖੂਹ ਪਤਲਾ ਵਾਲਾ ਯਾਰ ਹਨਾ।
ਹੈ।
ਇੱਥੇ ਬਾਹਰ ਚੱਪਲਾਂ ਉਤਾਰ ਕੇ ਤੇ ਸਿਰ ਢੱਕ ਕੇ ਆਉਣਾ ਪੈਂਦਾ ਜੀ। ਦੇਖੋ, ਆਹ ਇੱਥੇ ਇਤਿਹਾਸਕ ਚਿੱਤਰ ਦਿੱਤਾ ਵਾਗਾ ਭਾਈ ਰੂਪ ਚੰਦ ਜੀ ਤੇ ਉਹਨਾਂ ਦੀ ਬੰਸ, ਭਾਈ ਬਹਿਲੋ ਜੀ ਉਹਨਾਂ ਦੀ ਬੰਸ ਇੱਥੇ ਗੁਰੂ ਸਾਹਿਬ ਨਾਲ ਆ ਕੇ ਮਿਲ ਰਹੇ ਨੇ। ਭਾਈ ਭਗਤੂ ਜੀ ਤੇ ਪੁੱਤਰ। ਤੇ ਆਹ ਦੇਖੋ, ਆਹ ਇੱਥੋਂ ਦਾ ਇਤਿਹਾਸ, ਪਾਠ ਭਾਈ ਬਹਿਲੋ ਜੀ ਕਾ। ਆਹ ਦੇਖੋ, ਬਹੁਤ ਸੁੰਦਰ ਇੱਧਰ ਇਮਾਰਤਾਂ ਬਣਾਈਆਂ ਹੋਈਆਂ। ਇੱਥੇ ਕੰਧਾਂ ਤੇ ਬਹੁਤ ਸੋਹਣੀ ਚਿੱਤਰਕਾਰੀ ਕੀਤੀ ਹੋਈ ਹੈ। ਦੇਖੋ ਇਸ ਤਰ੍ਹਾਂ ਭਾਈ ਜੈਤਾ ਸਿੰਘ, ਜੀਵਨ ਸਿੰਘ ਜੀ, ਉਧਰ ਸੁੱਖਾ ਸਿੰਘ, ਮਹਿਤਾਬ ਸਿੰਘ, ਇੱਧਰ ਬੰਦਾ ਸਿੰਘ ਬਹਾਦਰ ਤੇ ਮਾਈ ਭਾਗੋ ਜੀ ਦੇ ਸੁੰਦਰ ਦੀਵਾਰ ਤੇ ਚਿੱਤਰ ਛਪੇ ਨੇ। ਆਹ ਗੁਰਦੁਆਰਾ ਸਾਹਿਬ ਹੈ।